ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ। ਉੱਥੇ ਦਾ ਜੋ ਪਸ਼ੂ ਮੇਲਾ ਲੱਗਿਆ ਹੋਇਆ, ਉਹ ਪਸ਼ੂ ਮੇਲਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣਾ ਸਾਰਾ ਕੁਝ ਵੀ ਕਿਹੜੀਆਂ ਕਿਹੜੀਆਂ ਇੱਥੇ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ, ਕਿੰਨੇ ਕੁ ਲੋਕ ਪਹੁੰਚੇ ਹੋਏ ਆ, ਕਿੰਨੀਆਂ ਕੁ ਪ੍ਰਾਈਵੇਟ ਕੰਪਨੀਆਂ ਇਸ ਮੇਲੇ ਦੇ ਵਿੱਚ ਪਹੁੰਚੇ ਹੋਈਆਂ। ਆਓ ਦੇਖਦੇ ਹਾਂ ਕਿਸ ਤਰ੍ਹਾਂ ਦਾ ਰਿਹਾ ਇਹ ਮੇਲਾ। ਇਹ ਮੇਲਾ ਕਿਸਾਨਾਂ ਦੀ ਵਿਸ਼ੇਸ਼ ਖਿੱਚ ਦਾ ਕੇਂਦਰ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਕਿਸਾਨ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ ਤੇ ਸਭ ਤੋਂ ਪਹਿਲੀ ਸਟਾਲ ਪਸਾਰ ਮੰਡੀਕਰਨ ਆਰਜ਼ੀ ਇਹ ਵੀ ਲੱਗੀ ਹੋਈ ਹੈ ਤੇ ਇੱਥੇ ਬਹੁਤ ਸਾਰੇ ਮਾਹਰ ਬੈਠੇ ਹੋਏ ਨੇ। ਨਾਲ ਹੀ ਕਿਤਾਬਾਂ ਨੂੰ ਦੇਖ ਸਕਦੇ ਹੋ, ਵੱਖਰੀ ਵੱਖਰੀ ਕਿਤਾਬਾਂ, ਤੁਸੀਂ ਆਪਣੇ ਪਸ਼ੂ ਪਾਲਣ ਦੇ ਧੰਦੇ ਵਿੱਚ ਉਹਨਾਂ ਦਾ ਲਾਭ ਉਠਾ ਸਕਦੇ ਹੋ। ਯੂਨੀਵਰਸਿਟੀ ਦੇ ਜੋ ਵੱਖਰੇ ਵੱਖਰੇ ਨੇ, ਉਹ ਦਿਖਾਈਆਂ ਨੇ। ਇਸ ਮੇਲੇ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਇਸ ਕਿਸਾਨਾਂ ਨੂੰ ਸਨਮਾਨਿਤ ਕਰਦੀ ਹੈ। ਉਹਨਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿਹੜੀ ਵੈਟਰਨਰੀ ਯੂਨੀਵਰਸਿਟੀ ਹੈ, ਕਿਹੜੇ ਕਿਹੜੇ ਕਿਸਾਨਾਂ ਨੂੰ ਆਪਣੇ ਇਨਾਮ ਦੇ ਰਹੀ ਹੈ, ਜਿਨ੍ਹਾਂ ਨੇ ਵਿਸ਼ੇਸ਼ ਕੰਮ ਕਰੇ, ਆਪਣੇ ਡੇਅਰੀ ਫਾਰਮਾਂ ਨੂੰ ਦੂਜੇ ਡੇਅਰੀ ਫਾਰਮਾਂ ਨਾਲੋਂ ਆਧੁਨਿਕ ਬਣਾਇਆ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕੀਤਾ। ਇਹ ਸਟਾਲ ਤੁਸੀਂ ਦੇਖ ਰਹੇ ਹੋ, ਇਹ ਵੈਟਰਨਰੀ ਯੂਨੀਵਰਸਿਟੀ ਵੱਲੋਂ ਸਰਕਾਰੀ ਤੌਰ ਤੇ ਲਾਏ ਗਏ ਨੇ ਤੇ ਕਿਸਾਨਾਂ ਨੂੰ ਜਾਣਕਾਰੀ ਦੇਣ ਲਈ ਹਰੇਕ ਪ੍ਰਕਾਰ ਦੇ ਟੁੱਟੀ ਹੱਡੀ ਦਾ ਇਲਾਜ, ਜਿਹੜੀਆਂ ਹਰੇਕ ਬਿਮਾਰੀ ਦਾ ਇਲਾਜ ਬਾਰੇ ਦੱਸਿਆ ਗਿਆ। ਟੁੱਟੇ ਦੰਦਾਂ ਦੀ ਸਰਜਰੀ ਦਾ ਸਮਾਨ, ਟੁੱਟੀ ਹੱਡੀ ਦਾ ਆਪਰੇਸ਼ਨ। ਕਿਸਾਨ ਵੱਖ ਵੱਖ ਪ੍ਰਕਾਰ ਦੀ ਇੱਥੇ ਜਾਣਕਾਰੀ ਪ੍ਰਾਪਤ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਉਹਨਾਂ ਨੇ ਮੱਝ ਦਾ ਦਿਲ ਦੇ ਵਿੱਚ ਜੋ ਵੀ ਤਿਲ ਵਗੈਰਾ ਹੁੰਦੇ ਨੇ ਤੇ ਇਹ ਸਾਰਾ ਕੁਝ ਇੱਥੇ ਆਰਜ਼ੀ ਤੌਰ ਤੇ ਬਣਾ ਕੇ ਦਿਖਾਇਆ ਹੋਇਆ। ਇਸ ਤਰ੍ਹਾਂ ਜਿਹੜਾ ਪਸ਼ੂ ਲੋਹਾ ਖਾ ਜਾਂਦੇ ਨੇ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਆਪਣਾ ਇਹ ਨੁਕਸਾਨ ਕਰਦੇ ਹਾਂ। ਹੋਰ ਵੀ ਪ੍ਰਦਰਸ਼ਨੀਆਂ ਦੇ ਵਿੱਚ ਬਹੁਤ ਕੁਝ ਦਿਖਾਇਆ ਗਿਆ, ਤੁਸੀਂ ਦੇਖ ਸਕਦੇ ਹੋ। ਵੱਖ ਵੱਖ ਪ੍ਰਦਰਸ਼ਨੀ ਇੱਥੇ ਲੱਗੀ ਹੋਈ ਹੈ ਤੇ ਡਾਕਟਰ ਸਾਹਿਬਾਨ ਜਾਣਕਾਰੀ ਦੇ ਰਹੇ ਨੇ ਇਹਨਾਂ ਪ੍ਰਦਰਸ਼ਨੀ ਦੇ ਵਿੱਚ। ਪਸ਼ੂਆਂ ਦਾ ਬਿਮਾਰੀਆਂ ਦਾ ਖੋਜ ਕੇਂਦਰ, ਇੱਥੇ ਇਹ ਬਿਮਾਰੀਆਂ ਦਾ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਪਸ਼ੂਆਂ ਨੂੰ ਹੋ ਸਕਦੀਆਂ, ਜਾਨਵਰਾਂ ਨੂੰ ਐਲ ਸੀ ਡੀ ਦੀ ਬਿਮਾਰੀ ਤੇ ਹੋਰ ਵੀ ਬਹੁਤ ਬਿਮਾਰੀਆਂ, ਇੱਥੇ ਕਿਸਾਨ ਜਾਣਕਾਰੀ ਲੈ ਰਹੇ। ਗਾਂ ਦੇ ਪੇਟ ਵਿੱਚ ਪੇਟ ਵਿੱਚ ਛਾਲੇ, ਘੋੜੇ ਦੀ ਅੰਤੜੀ ਦੀ ਪੱਥਰੀ, ਹੋਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਇੱਥੇ ਵੱਖ ਬਿਮਾਰੀਆਂ ਬਾਰੇ ਦੱਸਿਆ ਗਿਆ। ਇੱਥੇ ਚਾਰਿਆਂ ਬਾਰੇ ਦੱਸਿਆ ਵੀ ਕਿਸ ਤਰ੍ਹਾਂ ਦੇ ਚਾਰੇ ਤੁਸੀਂ ਪਸ਼ੂਆਂ ਨੂੰ ਪਾ ਸਕਦੇ ਹੋ। ਅਚਾਰ ਬਣਾਉਣ ਬਾਰੇ ਵੀ ਦੱਸਿਆ, ਤਿਆਰੀ ਖੁਰਾਕ ਇਲਾਕਾ ਦਾ ਧਰਤਾ ਦਾ ਗੁਰਦੁਆਰਾ। ਇਹ ਇੱਕ ਵਿਸ਼ੇਸ਼ ਪਲਾਂਟ ਬਣਾਇਆ ਸੀ ਆ ਕੇ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ।
ਪਸ਼ੂ ਹੈ, ਗੱਭਣ ਪਸ਼ੂ ਹੈ, ਉਹਦੀ ਦੇਖਭਾਲ ਕਿੱਦਾਂ ਕਰ ਰਹੇ ਹਾਂ ਅਸੀਂ, ਜਾਂ ਜਿਹੜੀ ਅਖੀਰਲੀ ਤਿਮਾਹੀ ਦੇ ਵਿੱਚ ਉਹਦਾ ਖੁਰਾਕੀ ਪ੍ਰਬੰਧ ਕਿਸ ਤਰ੍ਹਾਂ ਦਾ।
ਗੁਣਵੱਤਾ ਲਈ ਟੈਸਟਾਂ ਨਾਲ ਹੀ ਸੁਰੱਖਿਅਤ ਦੁੱਧ ਕਰ ਸਕਦੇ।
ਸੋ ਇਸੇ ਵਿਸ਼ੇ ਦੇ ਉੱਤੇ ਅੱਜ ਆਪਾਂ ਜਿਹੜੀ ਚਰਚਾ ਕਰਾਂਗੇ।
ਦੁੱਧ ਦੀ ਪ੍ਰੋਸੈਸਿੰਗ ਨੌਜਵਾਨਾਂ ਦੇ ਸੰਭਾਲ ਦਾ ਸਵਾਲ।
ਸੋ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਨੇ ਡਾਕਟਰ ਜਸਪਾਲ ਸਿੰਘ ਹੁੰਦਲ ਜੀ, ਜਿਹੜੇ ਕਿ ਯੂਨੀਵਰਸਿਟੀ ਦੇ ਪਸ਼ੂ ਆਹਾਰ ਵਿਭਾਗ ਦੇ ਬਤੌਰ
ਹਰੇਕ ਤਰ੍ਹਾਂ ਦਾ ਸਮਾਨ ਇੱਥੇ ਆਪਾਂ ਦੁੱਧ ਦੀ ਪ੍ਰੋਸੈਸਿੰਗ ਕਰ ਸਕਦੇ ਹਾਂ। ਮਸ਼ੀਨਾਂ ਨਾਲ ਕੰਮ ਆਸਾਨ ਡੇਅਰੀ ਹੋਏ ਗੁਣਵੱਤਾ ਦਾ ਦੁੱਧ ਉਤਪਾਦਨ ਦੇਖ ਸਕਦੇ ਹੋ, ਵੱਖਰੇ ਵੱਖਰੇ ਉਤਪਾਦਨ ਦੇ ਦੁੱਧ ਬਣਾਏ ਗਏ ਨੇ ਪ੍ਰਵਾਸੀ ਯੂਨੀਵਰਸਿਟੀ ਦੇ। ਯੂਨੀਵਰਸਿਟੀ ਦੇ ਅੰਦਰ ਹੀ ਜੋ ਫਿਸ਼ਰੀਜ਼ ਕਾਲਜ ਬਣਿਆ, ਉਹਨਾਂ ਨੇ ਆਪਣੇ ਉਤਪਾਦਨ ਸਾਰੇ ਇੱਥੇ ਦਿਖਾਏ, ਦੇਖ ਸਕਦੇ ਹੋ ਤੁਸੀਂ। ਬਾਕੀ ਗੋਲੇ, ਡੁੱਬਣ ਵਾਲੇ ਪਲੈਂਟ, ਤੈਰਨ ਵਾਲੇ ਪਲੈਂਟ, ਤਾਜ਼ਾ ਉਬਲਾ ਅਜੋਲਾ, ਤਾਜ਼ਾ ਸਪਰੋਡੈਲਾ, ਜਲ ਜੜੀ ਬੂਟੀ ਤੇ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਜੋ ਮੱਛੀ ਪਾਲਣ ਬਾਰੇ ਇੱਥੇ ਤੁਸੀਂ ਖਰੀਦ ਸਕਦੇ ਹੋ। ਯੂਨੀਵਰਸਿਟੀ ਵੱਲੋਂ ਜੋ ਮੱਛੀਆਂ ਦੇ ਵੱਖ ਵੱਖ ਮਾਡਲ ਇੱਥੇ ਤਿਆਰ ਕੀਤੇ ਗਏ,
ਵਿੱਚ ਮੈਂ ਇਹ ਕਹਾਂਗੀ ਕਿ ਸਜਾਵਟੀ ਮੱਛੀਆਂ ਦਾ ਕਿੱਤਾ ਇਹੋ ਜਿਹਾ ਕਿੱਤਾ ਹੈ ਜਿਹੜਾ ਤੁਸੀਂ ਆਪਣੇ ਘਰ ਵਿੱਚ ਛੋਟੇ ਜਿਹੇ ਕਮਰੇ ਤੋਂ ਵੀ ਸ਼ੁਰੂ ਕਰ ਸਕਦੇ ਹੋ।
ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੇ ਮਾਡਲ
ਇਹਦੇ ਲਈ ਤੁਹਾਨੂੰ ਕੋਈ ਵੱਡੇ ਕਿੱਲੇ ਦੇ, ਦੋ ਕਿੱਲੇ ਦੇ ਤਲਾਵਾਂ ਦੀ ਲੋੜ ਨਹੀਂ ਹੈਗੀ। ਇਹਦੇ ਲਈ ਤੁਸੀਂ ਛੋਟੀਆਂ ਕਿੱਲੇ
ਆਪਣੇ ਘਰਾਂ ਦੇ ਵਿੱਚ ਸਜਾਉਣ ਵਾਸਤੇ ਬਹੁਤ ਵਧੀਆ ਮਾਡਲ।
ਛੋਟੇ ਛੋਟੇ ਭਾਂਡਿਆਂ ਵਿੱਚ ਦੇਣੇ ਪੈਂਦੇ ਆ। ਉਸ ਤੋਂ ਇਲਾਵਾ ਪੱਠੇ ਪਦਾਰਥ ਸਾਡੇ ਚਲਣ ਖਰਚੇ ਹੁੰਦੇ ਹਨ।
ਸੰਯੁਕਤ ਮੱਛੀ ਅਤੇ ਬੱਤਖ ਪਾਲਣ ਦਾ ਮਾਡਲ ਤੁਸੀਂ ਦੇਖ ਸਕਦੇ ਹੋ।
ਇੰਨੀ ਕੁ ਜਗ੍ਹਾ ਤੋਂ ਤਕਰੀਬਨ ਆਸਾਨੀ ਨਾਲ ਸਾਲਾਨਾ ਪੈਂਤੀ ਹਜ਼ਾਰ ਤੋਂ ਚਾਲੀ ਹਜ਼ਾਰ ਦਾ ਸਰਮਾਇਆ ਕਮਾਇਆ ਜਾ ਸਕਦਾ ਹੈ।
ਇਹ ਮਾਡਲ ਦੇ ਨਾਲ ਤੁਸੀਂ ਵੱਧ ਕਮਾਈ ਕਰ ਸਕਦੇ ਹੋ।
ਤੁਸੀਂ ਦੇਖਿਆ ਕਿ ਜੇ ਆਪਾਂ ਇਸ ਲੈਵਲ ਤੇ ਓਰਨਾਮੈਂਟਲ ਜਾਂ ਸਜਾਵਟੀ ਮੱਛੀਆਂ ਦਾ ਕਾਰੋਬਾਰ ਕਰੀਏ ਤਾਂ ਇਹ ਇੱਕ ਮੇਨ ਆਫਿਸ ਦੇ ਨਾਲ।
ਅਜੋਲਾ ਖਾਨ, ਸੁੱਕੇ ਅਜੋਲਾ ਤਿਆਰ ਨਾਲ ਤਿਆਰ ਮੱਛੀ ਖੁਰਾਕ, ਸੁੱਕਾ ਅਜੋਲਾ, ਵੱਖ ਵੱਖ ਖੁਰਾਕਾਂ ਤੇ ਆਪਾਂ ਦਿਖਾਈਆਂ। ਮੱਛੀ ਅਤੇ ਝੀਂਗੇ ਦੇ ਉਤਪਾਦਨਾਂ ਦੀ ਸੇਲ ਹੈ, ਇੱਥੋਂ ਤੁਸੀਂ ਖਰੀਦ ਸਕਦੇ ਹੋ, ਜਿਹੜੇ ਪ੍ਰੋਡਕਟ ਇੱਥੇ ਤਿਆਰ ਕੀਤੇ ਗਏ ਨੇ ਯੂਨੀਵਰਸਿਟੀ ਵੱਲੋਂ। ਮੀਟ ਬਾਰੇ ਇਹ ਵਿਸ਼ੇਸ਼ ਪ੍ਰਦਰਸ਼ਨੀ ਤੁਸੀਂ ਦੇਖ ਸਕਦੇ ਹੋ। ਵੱਖਰੇ ਵੱਖਰੇ ਮੀਟ ਪਾਊਡਰ, ਚੂਰਾ, ਚਿਕਨ ਮੀਟ ਦਾ ਅਚਾਰ ਅਤੇ ਦੇ ਅੰਡਿਆਂ ਦਾ ਅਚਾਰ, ਅੰਡਿਆਂ ਦਾ ਕਟਲੇਟ, ਅੰਡਿਆਂ ਦਾ ਨਗਟਸ, ਅੰਡਿਆਂ ਦਾ ਪਾਊਡਰ ਚੂਰਾ, ਨਵਜੰਮੇ ਪਕੜੂਆਂ ਪਸ਼ੂਆਂ ਦੀ ਸਾਂਭ ਸੰਭਾਲ ਤੇ ਹੋਰ ਬਹੁਤ ਸਾਰੇ ਪਕੜੂ ਪਸ਼ੂ ਦੇ ਸਿੰਗ ਦਾਗਣ ਦੇ ਤਰੀਕੇ, ਦੁਧਾਰੂ ਪਸ਼ੂਆਂ ਨੂੰ ਪਛਾਣ ਦੇਣ ਦੇ ਤਰੀਕੇ, ਪਸ਼ੂਆਂ ਦੀ ਜੋ ਵੀ ਪ੍ਰਦਰਸ਼ਨੀ ਹੋਈ ਹਰੇਕ ਤਰ੍ਹਾਂ ਦੇ ਕੱਟੇ ਬੱਚੇ ਦਿਖਾਏ ਗਏ ਨੇ, ਦੇਖ ਸਕਦੇ ਹੋ ਤੁਸੀਂ।
ਇਹ ਵੀ ਬੱਚੀਆਂ ਬਹੁਤ ਸੋਹਣੀਆਂ ਨੇ, ਦੇਖ ਸਕਦੇ ਹੋ। ਪਿੱਛੇ ਕੱਟੀਆਂ ਵੀ ਬਹੁਤ ਵਧੀਆ ਸੀ ਤੇ ਨਾਲ ਹੀ ਮੱਝਾਂ। ਮੋਰਾ ਨਸਲ ਦਾ ਝੋਟਾ, ਮਾਂ ਦੇ ਸੂਏ ਦਾ ਦੁੱਧ ਅੜਤਾਲੀ ਸੌ ਪੰਦਰਾਂ। ਦੇਖ ਸਕਦੇ ਹੋ, ਬਹੁਤ ਸੋਹਣਾ ਝੋਟਾ ਯੂਨੀਵਰਸਿਟੀ ਵੱਲੋਂ ਤਿਆਰ ਕੀਤਾ ਗਿਆ। ਮੋਰਾ ਨਸਲ ਦੀ ਮੱਝ, ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਚਾਰ, ਪਹਿਲੇ ਸੂਏ ਦੀ ਉਮਰ ਛੇ ਮਹੀਨੇ। ਨੀਲੀ ਰਾਵੀ ਨਸਲ ਦਾ ਝੋਟਾ, ਮਾਂ ਦੇ ਸੂਏ ਦਾ ਦੁੱਧ ਬਿਆਲੀ ਸੌ ਸੰਤਾਲੀ। ਦੇਖ ਸਕਦੇ ਹੋ, ਬਹੁਤ ਸੋਹਣਾ ਝੋਟਾ। ਤੇ ਨਾਲ ਹੀ ਨੀਲੀ ਰਾਵੀ ਨਸਲ ਦੀ ਮੱਝ, ਇੱਕ ਸੂਏ ਦਾ ਦੁੱਧ ਚਾਰ ਹਜ਼ਾਰ ਪੱਚੀ ਕਿਲੋ, ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਤੇਈ ਕਿਲੋ। ਦੋਗਲੀ ਨਸਲ ਦੀ ਗਾਂ, ਸੂਏ ਦਾ ਤਰੇਹਠ ਪੱਚੀ ਕਿਲੋ, ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਛੱਤੀ ਪੁਆਇੰਟ ਚਾਰ। ਪਹਿਲੇ ਸੂਏ ਦੀ ਦੋਗਲੀ ਗਾਂ, ਪਹਿਲੇ ਸੂਏ ਦੀ ਉਮਰ ਚੌਂਤੀ ਪੁਆਇੰਟ ਤਿੰਨ, ਤਿੰਨ ਸੌ ਪੰਜ ਦਾ ਦੁੱਧ ਤਰੇਹਠ ਸੌ ਦੋ ਕਿਲੋ। ਦੇਖ ਸਕਦੇ ਹੋ ਗਾਂ। ਤੇ ਨਾਲ ਹੀ ਜਰਸੀ ਨਸਲ ਦਾ ਝੋਟਾ, ਮਾਂ ਦੇ ਪਹਿਲੇ ਸੂਏ ਦਾ ਦੁੱਧ ਚੌਂਹਠ ਸੌ ਅੱਸੀ ਕਿਲੋ, ਪਹਿਲੇ ਸੂਏ ਦਾ ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਛੱਤੀ ਕਿਲੋ। ਦੇਖ ਸਕਦੇ ਹੋ, ਬਹੁਤ ਸੋਹਣੀਆਂ ਗਾਵਾਂ। ਤੇ ਸਾਹੀਵਾਲ ਨਸਲ ਦਾ ਝੋਟਾ, ਮਾਂ ਦਾ ਪਹਿਲੇ ਸੂਏ ਦਾ ਦੁੱਧ ਬਿਆਲੀ ਸੌ ਪੈਂਹਠ ਕਿਲੋ। ਹੁਣ ਤੁਸੀਂ ਭੇਡਾਂ ਦੇਖ ਸਕਦੇ ਹੋ, ਕਜਲੀ ਨਸਲ। ਇਹ ਕੁਲਵਾਸੀ ਯੂਨੀਵਰਸਿਟੀ ਵੱਲੋਂ ਇਹ ਨਸਲ ਦੀ ਭੇਡ ਇੱਥੇ ਲੈ ਕੇ ਆਂਦੀ ਹੈ। ਬੱਕਰੀਆਂ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਬੱਕਰੀਆਂ, ਬਹੁਤ ਸਾਰੇ ਕੁਦਰੀ ਨਸਲ ਦੀਆਂ ਬੱਕਰੀਆਂ ਇੱਥੇ ਲੈ ਕੇ ਆਉਂਦੇ ਨੇ। ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਪੰਜ ਪੁਆਇੰਟ ਇੱਕ ਸੌ ਪੰਜਾਹ ਕਿਲੋਗ੍ਰਾਮ। ਸੁਰਵੀ ਨਸਲ ਦੀਆਂ ਬੱਕਰੀਆਂ। ਬਰਾਇਲਰ ਦੇਖ ਸਕਦੇ ਹੋ ਤੁਸੀਂ, ਜਿਹੜੇ ਜਾਨਵਰ ਤੁਸੀਂ ਖਰੀਦਣਾ ਚਾਹੁੰਦੇ ਹੋ ਖਰੀਦ ਵੀ ਸਕਦੇ ਹੋ। ਇਹਨਾਂ ਨੰਬਰਾਂ ਤੇ ਬੁੱਕ ਕਰਾ ਕੇ ਤੁਸੀਂ ਇਹ ਜਾਨਵਰ ਆਪਣੇ ਘਰਾਂ ਦੇ ਵਿੱਚ ਲੈ ਕੇ ਜਾ ਸਕਦੇ ਹੋ। ਤੇ ਰੇਟ ਲਿਸਟ ਤੁਸੀਂ ਦੇਖ ਲਈ ਹੋ, ਵੱਖਰੇ ਵੱਖਰੇ ਜਿਹੜੇ ਜਾਨਵਰ ਨੇ ਤੁਸੀਂ ਦੇਖ ਸਕਦੇ ਹੋ। ਮੁਰਗੇ ਮੁਰਗੀ। ਲਓ ਜੀ, ਛੋਟੇ ਚੂਚੇ ਦੇਖ ਸਕਦੇ ਹੋ ਤੁਸੀਂ, ਥੋੜੇ ਦਿਨਾਂ ਦੇ ਨੇ, ਇਹ ਵੀ ਪ੍ਰਦਰਸ਼ਨੀ ਦੇ ਵਿੱਚ ਲਿਆ ਕੇ ਲਾਏ। ਤੇ ਆਹ ਦੇਖ ਲਓ, ਇਹ ਵੀ ਇਹਨਾਂ ਨੇ ਨਸਲਾਂ ਤਿਆਰ ਕਰ ਰਹੀ ਹੈ ਯੂਨੀਵਰਸਿਟੀ। ਡਾਕਟਰ ਬਟੇਰ ਫਾਰਮ, ਇੱਕ ਦਿਨ ਦਾ ਚੂਚਾ ਬਟੇਰ ਹੁੰਦਾ ਤੇ ਬਟੇਰ ਦਾ ਅੰਡਾ ਦੋ।
अपने एरिया में मार्केट आप देखो, यहाँ तो हमारे यहाँ तो बहुत ज्यादा लेते जाते हैं, ना ले जाते हैं बहुत ज्यादा, बहुत डिमांड है।
ਦੇਖ ਸਕਦੇ ਹੋ ਤੁਸੀਂ, ਬਟੇਰ ਜਾਂ ਅੰਡੇ ਵੀ ਇੱਥੇ ਮਿਲਦੇ ਨੇ।
हमने थोड़ा सा बढ़ा दिया है, बहुत तंग करी जा रहा है,
ਜੇਕਰ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ, ਇਹ ਵੀ ਤੁਸੀਂ ਲੈ ਕੇ ਜਾ ਸਕਦੇ
इसमें अवेलेबल ले सकते हैं। कई तरह का
ਨਾਲ ਹੀ ਤੁਸੀਂ ਖਰਗੋਸ਼ ਵੀ ਦੇਖ ਸਕਦੇ ਹੋ। ਹਰੇਕ ਕਿਸਮ ਦੇ ਪਸ਼ੂਆਂ ਦੇ ਜੋ ਮਾਡਲ ਇਹਨਾਂ ਨੇ ਵੱਖ ਵੱਖ ਰੱਖੇ ਹੋਏ ਨੇ। ਖਰਗੋਸ਼ ਦਾ ਮਾਡਲ ਤੁਸੀਂ ਦੇਖ ਸਕਦੇ ਹੋ। ਘਰ ਦੇ ਜਿਹੜਾ ਪਿਛਲੇ ਵਿਹੜੇ 'ਚ ਤੁਸੀਂ ਮੁਰਗੀ ਪਾਲਣ ਕਿਸ ਤਰ੍ਹਾਂ ਕਰ ਸਕਦੇ ਹੋ। ਵੀਹ ਵਿਅਸਕ ਮੁਰਗੀਆਂ ਲਈ ਮੁਰਗੀ ਖਾਨਾ, ਸਥਾਨ ਹੇਠਾਂ ਅਕਸਰ ਖੁੱਲ੍ਹੀ ਜਗ੍ਹਾ, ਬਾਂਸ ਦਾ ਬਣਾ ਪੋਲਟਰੀ ਫਾਰਮ। ਤੁਸੀਂ ਇਹਨੂੰ ਆਪਣੇ ਘਰ ਦੇ ਵਿੱਚ ਬਣਾ ਸਕਦੇ ਹੋ। ਇਹ ਮਾਡਲ ਵੈਟਰਨਰੀ ਯੂਨੀਵਰਸਿਟੀ ਵੱਲੋਂ ਤਿਆਰ ਕੀਤਾ ਗਿਆ। ਜਾਲੀਆਂ ਲਾ ਕੇ ਜਾਂ ਦੇਸੀ ਢੰਗ ਤੇ ਇਹ ਹੋਰ ਮਾਡਲ ਦਿੱਤਾ ਗਿਆ। ਇਹ ਤੁਸੀਂ ਆਪਣੇ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ ਮੁਰਗੀਆਂ ਵਾਸਤੇ। ਇਸ ਤਰ੍ਹਾਂ ਦੀ ਮੁਰਗੀ ਪਾਲਣ ਕਰ ਸਕਦੇ ਹੋ। ਭਰੂਣ ਤਬਾਦਲਾ ਵਿਧੀ ਨਾਲ ਪੈਦਾ ਹੋਈ ਸੁਧਰੀ ਨਸਲ ਦੇਖ ਸਕਦੇ ਹੋ ਤੁਸੀਂ, ਜਿਹੜੀ ਨਸਲ ਭਰੂਣ ਦੁਆਰਾ ਤਿਆਰ ਕੀਤੀ ਗਈ। ਸੁਧਰੀ ਨਸਲ ਦੀਆਂ ਝੋਟੀਆਂ ਦੇ ਬੱਸੇ ਜੋ ਵੈਟਰਨਰੀ ਯੂਨੀਵਰਸਿਟੀ ਵੱਲੋਂ ਤਿਆਰ ਕੀਤੇ ਗਏ। ਬਹੁਤ ਸੋਹਣੀਆਂ ਬੱਸੀਆਂ ਤਿਆਰ ਕੀਤੀਆਂ ਗਈਆਂ। ਨਾਲ ਹੀ ਇਹਨਾਂ ਨੂੰ ਖਾਣ ਵਾਸਤੇ ਪੂਰੇ ਅਚਾਰ ਵੀ ਪਾਇਆ ਗਿਆ, ਦੇਖ ਸਕਦੇ ਹੋ। ਪੂਰੀ ਪ੍ਰਦਰਸ਼ਨੀ ਦਾ ਦ੍ਰਿਸ਼ ਤੇ ਬਹੁਤ ਸਾਰੇ ਕਿਸਾਨ ਇਸ ਪ੍ਰਦਰਸ਼ਨੀ ਨੂੰ ਦੇਖ ਰਹੇ ਹਨ। ਇੱਥੇ ਲਗਭਗ ਸਾਰੇ ਜਾਨਵਰ ਇਹਨਾਂ ਵੱਲੋਂ ਪ੍ਰਦਰਸ਼ਨ ਦੇ ਵਿੱਚ ਲਿਆ ਕੇ ਲਾਏ ਗਏ। ਪਸ਼ੂ ਪਾਲਣ ਮੇਲੇ ਦਾ ਮੁੱਖ ਮੈਦਾਨ ਤੇ ਬੈਠਣ ਲਈ ਸਿਸਟਮ ਤਿਆਰ ਕੀਤਾ ਗਿਆ, ਨਾਲ ਹੀ ਕੁਝ ਪ੍ਰਦਰਸ਼ਨੀ ਦੇਖ ਸਕਦੇ ਹੋ ਤੁਸੀਂ, ਬਹੁਤ ਪ੍ਰਦਰਸ਼ਨੀ ਲੱਗੀ ਹੋਈ ਹੈ। ਦੂਜੇ ਪਾਸੇ ਤੁਸੀਂ ਦੇਖਿਆ ਸੀ ਵੈਟਰਨਰੀ ਯੂਨੀਵਰਸਿਟੀ ਵੱਲੋਂ ਆਪਣੀਆਂ ਪ੍ਰਦਰਸ਼ਨੀਆਂ, ਪਰ ਇਹਦੇ ਤੋਂ ਸਾਨੂੰ ਦਿਖਾ ਰਹੇ ਹਾਂ ਜੋ ਵੀ ਪ੍ਰਾਈਵੇਟ ਪਲੇਅਰ ਆਪਣਾ ਸਮਾਨ, ਜੋ ਪ੍ਰੋਡਕਟ ਪਸ਼ੂਆਂ ਵਾਸਤੇ ਵਰਤੇ ਜਾਂਦੇ ਨੇ, ਉਹ ਲੈ ਕੇ ਆਏ। ਵੱਖ ਵੱਖ ਕੰਪਨੀਆਂ ਆਪਣਾ ਆਪਣੇ ਪ੍ਰੋਡਕਟ ਲੈ ਕੇ ਇੱਥੇ ਪਹੁੰਚੀਆਂ ਹੋਈਆਂ ਨੇ, ਜੋ ਵੀ ਪਸ਼ੂਆਂ ਦੇ ਲਈ ਆਪਾਂ ਨੂੰ ਚਾਹੀਦੇ ਨੇ, ਹਰੇਕ ਕਿਸਮ ਦੇ, ਜਾਂ ਦੁੱਧ ਵਧਾਉਣ ਨੂੰ ਜਾਂ ਕੋਈ ਬਿਮਾਰੀਆਂ ਵਾਸਤੇ, ਇਹ ਸਾਰੇ ਪ੍ਰਾਈਵੇਟ ਪਲੇਅਰ ਪਹੁੰਚੇ ਹੋਏ ਨੇ। ਟਵਾਣਾ ਨਿਊਟ੍ਰੀਸ਼ਨ, ਜਗਮਾਉਣ ਵਾਲੇ ਜੋ ਵੀ ਸਮਾਨ ਆਪਾਂ ਨੂੰ ਚਾਹੀਦਾ, ਧਾਰਾਂ ਕੱਢਣ ਨੂੰ, ਕੋਈ ਪ੍ਰੋਸੈਸ ਕਰਨ ਨੂੰ, ਕੋਈ ਫੌੜੇ, ਜੋ ਵੀ ਆਪਾਂ ਨੂੰ ਪਸ਼ੂਆਂ ਵਾਸਤੇ ਸਮਾਨ ਚਾਹੀਦਾ। ਗੁੱਡਵਿਲ ਚਾਰੇ, ਚਾਰਿਆਂ ਵਾਲੇ ਵੀ ਆਏ ਹੋਏ। ਹਰੇਕ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਤੇ ਲੱਗੀ ਹੋਈਆਂ। ਬਹੁਤ ਸਾਰੇ ਕਿਸਾਨ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ ਪ੍ਰਦਰਸ਼ਨੀ ਦੇਖਣ ਲਈ।
ਪ੍ਰਾਈਵੇਟ ਪਲੇਅਰਾਂ ਦੇ ਵਿੱਚ ਜੇਕਰ ਤਾਂ ਗੱਲ ਕਰੀਏ, ਢੋਲੀਆਂ ਵਗੈਰਾ ਵੀ ਲੈ ਕੇ ਆਏ ਕਈ ਕਿਸਾਨ ਵੀਰ। ਇਹ ਜਿਹੇ ਪ੍ਰੋਡਕਟ ਵੀ ਖਰੀਦਣੇ ਚਾਹੁੰਦੇ ਨੇ, ਉਹ ਵੀ ਇੱਥੋਂ ਖਰੀਦ ਸਕਦੇ ਨੇ। ਕਿਸਾਨ ਵੀਰ ਵੱਖ-ਵੱਖ ਪ੍ਰੋਡਕਟਾਂ ਬਾਰੇ ਜਾਣਕਾਰੀ ਵੀ ਪ੍ਰਾਪਤ ਕਰ ਰਹੇ ਨੇ, ਜਿਹੜੇ ਪ੍ਰਾਈਵੇਟ ਪਲੇਅਰ ਆਪੋ ਆਪਣਾ ਸਮਾਨ ਇੱਥੇ ਲੈ ਕੇ ਆਏ ਨੇ। ਬਾਈ ਜੀ, ਆਪਣਾ ਨਾਮ, ਪਿੰਡ ਦੇ ਦਿਓ।
ਮੇਰਾ ਨਾਮ ਵੀਰੇ ਵਰਿੰਦਰ, ਮੇਰਾ ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਬਾਈ ਜੀ, ਅੱਜ ਤੁਸੀਂ ਇੱਥੇ ਪਸ਼ੂ ਮੇਲਾ ਜਿਹੜਾ ਦੇਖਣ ਆਏ ਹੋ, ਕਿਸ ਤਰ੍ਹਾਂ ਲੱਗਿਆ?
ਪੂਰਾ ਵਧੀਆ ਲੱਗਿਆ ਜੀ। ਹਰੇਕ ਕੰਪਨੀ ਦੇ ਇੰਪੋਰਟਰਾਂ ਦੀ ਜਾਂ ਪ੍ਰੋਡਕਟ ਦੀ ਜਾਂ ਫੀਡ ਵਗੈਰਾ ਦੀ ਉਹਦੀ ਜਾਣਕਾਰੀ ਦਿੰਦੇ ਆ ਤੇ ਪੂਰੀ ਵਧੀਆ ਜਾਣਕਾਰੀ ਮਿਲਦੀ ਆ। ਉਧਰ ਦੂਸਰੇ ਪਾਸੇ ਪੰਡਾਲ ਦੇ ਵਿੱਚ ਆ ਜਿਹੜੀ ਡਾਕਟਰ ਸਾਹਿਬ ਆਏ ਆ, ਉਹ ਸਾਨੂੰ ਪਸ਼ੂਆਂ ਦੇ ਰੱਖਣ ਬਾਰੇ, ਰਹਿਣ ਸਹਿਣ ਬਾਰੇ, ਉਹਨਾਂ ਦੇ ਤੇ ਖੁਰਾਕ ਸਿਹਤ ਬਾਰੇ ਪੂਰੀ ਜਾਣਕਾਰੀ ਦੇ ਰਹੇ ਆ।
ਠੀਕ ਹੈ।
ਹਾਂਜੀ।
ਤੇ ਸਾਨੂੰ ਆਉਣਾ ਚਾਹੀਦਾ ਇਹ ਮੇਲਾ ਵਿੱਚ?
ਹਾਂਜੀ, ਆਉਣਾ ਚਾਹੀਦਾ। ਅਸੀਂ ਵੀ ਪਿਛਲੇ ਤਕਰੀਬਨ ਅੱਠ ਦਸ ਸਾਲ ਤੋਂ ਮੈਂ ਆ ਰਿਹਾ ਲਗਾਤਾਰ।
ਠੀਕ ਹੈ।
ਹਾਂਜੀ।
ਵਧੀਆ ਜਾਣਕਾਰੀ ਮਿਲਦੀ?
ਪੂਰੀ ਵਧੀਆ ਜਾਣਕਾਰੀ ਮਿਲਦੀ ਹੈ।
ਠੀਕ ਹੈ, ਧੰਨਵਾਦ।